ਜਦੋਂ ਵੀ ਕਿਸੇ ਪਿਆਰ ਕਰਨ ਵਾਲੇ ਵਿਅਕਤੀ ਵੱਲੋਂ ਆਪਣੀ ਪ੍ਰੇਮਿਕਾ ਨੂੰ ਵਿਆਹ ਲਈ ਪ੍ਰਪੋਜ਼ ਕੀਤਾ ਜਾਂਦਾ, ਤਾਂ ਅਕਸਰ ਉਹ ਇੱਕ ਗੋਡਿਆਂ ਭਾਰ ਬੈਠ ਕੇ ਅੰਗੂਠੀ ਪੇਸ਼ ਕਰਦਾ। ਇਹ ਦ੍ਰਿਸ਼ ਪਿਆਰ, ਇੱਜ਼ਤ ਤੇ ਸਮਰਪਣ ਦੀ ਮਿਸਾਲ ਜਿਹੜਾ ਮੰਨਿਆ ਜਾਂਦਾ। ਪਰ ਕੀ ਤੁਸੀਂ ਕਦੇ ਸੋਚਿਆ ਕਿ ਗੋਡਿਆਂ ਭਾਰ ਬੈਠ ਕੇ ਪ੍ਰਪੋਜ਼ ਕਰਨ ਦੀ ਰਵਾਇਤ ਕਿੱਥੋਂ ਆਈ? ਗੋਡਿਆਂ ਭਾਰ ਬੈਠਣ ਦੀ ਰਵਾਇਤ ਦੀ ਸ਼ੁਰੂਆਤ ਮੱਧਕਾਲੀ ਯੂਰਪ ਤੋਂ ਹੋਈ ਸੀ। ਉਹਨਾਂ ਦਿਨਾਂ ਦੇ ਵਿੱਚ ਜਦੋਂ ਕਿਸੇ ਯੋਧੇ ਨੂੰ ਰਾਜੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਸੀ ਜਾਂ ਉਹ ਆਪਣੀ ਵਫਾਦਾਰੀ ਵਿਖਾਉਣ ਲਈ ਗੋਡਿਆਂ ਤੇ ਝੁਕਦਾ ਸੀ। ਅਜਿਹਾ ਕਰਨਾ ਇੱਜ਼ਤ, ਆਦਰ ਤੇ ਸਮਰਪਣ ਦਾ ਪ੍ਰਤੀਕ ਸੀ। ਬਾਅਦ ਵਿੱਚ ਇਹ ਰਵਾਇਤ ਪਿਆਰ ਦੇ ਇਜ਼ਹਾਰ ਲਈ ਵੀ ਵਰਤੀ ਜਾਣ ਲੱਗੀ। ਜਦੋਂ ਕੋਈ ਵਿਅਕਤੀ ਆਪਣੇ ਪਿਆਰ ਦਾ ਇਜ਼ਹਾਰ ਕਰਦਾ, ਤਾਂ ਉਹ ਆਪਣੀ ਭਾਵਨਾਵਾਂ ਨੂੰ ਗੰਭੀਰਤਾ ਨਾਲ ਦਰਸਾਉਂਦੇ ਹੋਏ ਗੋਡਿਆਂ ਭਾਰ ਬੈਠਦਾ, ਜਿਸ ਦਾ ਮਤਲਬ ਆ ਕਿ ਉਹ ਆਪਣੇ ਪੂਰੇ ਤਨ ਮਨ ਨਾਲ ਆਪਣੇ ਸਾਥੀ ਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ। ਸਮਰਪਣ ਦੀ ਗੱਲ ਕਰਦੇ ਹਾਂ, ਇਹ ਦਰਸਾਉਂਦਾ ਕਿ ਤੁਸੀਂ ਪੂਰੀ ਤਰ੍ਹਾਂ ਆਪਣੇ ਸਾਥੀ ਨੂੰ ਸਵੀਕਾਰ ਕਰਦੇ ਹੋ ਤੇ ਉਹਨਾਂ ਨਾਲ ਜੀਵਨ ਬਿਤਾਉਣਾ ਚਾਹੁੰਦੇ ਹੋ। ਅੱਗੇ ਗੱਲ ਇੱਜ਼ਤ, ਆਪਣੇ ਪਿਆਰ ਦੀ ਇੱਜ਼ਤ ਕਰਦੇ ਹੋ ਤੇ ਉਹਨਾਂ ਦੇ ਜੀਵਨ ਵਿੱਚ ਆਪਣੇ ਆਪ ਨੂੰ ਵੇਖਦੇ ਹੋ। ਗੋਡਿਆਂ ਭਾਰ ਬੈਠ ਕੇ ਅੰਗੂਠੀ ਦੇਣਾ ਇੱਕ ਸਨੇਹੀ ਪਲ ਬਣ ਜਾਂਦਾ, ਜਿਸ ਨੂੰ ਅਕਸਰ ਜੋੜੇ ਆਪਣੀ ਯਾਦਗਾਰ ਵਜੋਂ ਯਾਦ ਰੱਖਦੇ ਨੇ। ਇਹ ਇੱਕ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਗੰਭੀਰ ਹੋ ਤੇ ਆਪਣੇ ਰਿਸ਼ਤੇ ਨੂੰ ਅਗਲੇ ਪੱਧਰ ਤੇ ਲਿਜਾਣਾ ਚਾਹੁੰਦੇ ਹੋ। ਭਾਵੇਂ ਅੱਜ ਦੇ ਸਮੇਂ ਵਿੱਚ ਰੋਮਾਂਟਿਕ ਰਵਾਇਤਾਂ ਦੇ ਵਿੱਚ ਕੁਝ ਜਿਹੜੀਆਂ ਤਬਦੀਲੀਆਂ ਆਈਆਂ ਨੇ, ਪਰ ਗੋਡਿਆਂ ਭਾਰ ਬੈਠ ਕੇ ਪ੍ਰਪੋਜ਼ ਕਰਨਾ ਅਜੇ ਵੀ ਸਭ ਤੋਂ ਰੋਮਾਂਟਿਕ ਤੇ ਇਮੋਸ਼ਨਲ ਤਰੀਕਾ ਮੰਨਿਆ ਜਾਂਦਾ। ਇਹ ਅਮਰੀਕਾ, ਯੂਰਪ, ਭਾਰਤ ਤੇ ਹੋਰ ਕਈ ਦੇਸ਼ਾਂ ਵਿੱਚ ਆਮ ਜਿਹਾ ਹੋ ਗਿਆ।